ਸੋ ਗੁਰੂ ਪਿਆਰੋ, ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਜੇਕਰ ਮਨ ਮੈਲੇ ਭਗਤ ਨਾ ਹੋਵੀ ਨਾਮ ਨਾ ਪਾਇਆ ਜਾਏ। ਹੁਣ ਨਾਮ ਦੀ ਗੱਲ ਵੀ ਬਹੁਤ ਮਹਾਰਾਜ ਨੇ ਬਾਰ-ਬਾਰ ਕੀਤੀ ਹੈ ਵੀ ਨਾਮ ਜਿਹੜਾ ਪਰਮਾਤਮਾ ਦਾ, ਉਹ ਕਹਿੰਦੇ ਗੁਣ ਤੇ ਸਾਚੀ ਬਾਣੀ ਸੋਚਾ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਨਾਮ ਦੀ ਮਾਂ ਗੁਣ ਹੈ। ਜੇ ਕਿਤੇ ਇਸ ਮਾਰਗ ਤੇ ਗੁਰੂ ਨਾਨਕ ਪਾਤਸ਼ਾਹ ਜੋ ਸਮਝਾ ਰਹੇ ਪੈਣਾ ਤਾਂ ਗੁਣ ਧਾਰਨ ਕਰਨੇ ਪੈਣੇ ਹੈ। ਡਾਕਟਰ ਬਣਨਾ ਹੈ ਤਾਂ ਉਹਦੇ ਇੱਕ ਆਪਣੇ ਸਬਜੈਕਟ ਹੈ, ਉਹ ਚੀਜ਼ ਉਹ ਪੜ੍ਹਨੇ ਪੈਣੇ ਹੈ, ਉਹ ਸਮਝਣੇ ਪੈਣੇ ਹੈ, ਉਸ ਗਿਆਨ ਨੂੰ ਅਡਾਪਟ ਕਰਨਾ ਪੈਣਾ ਹੈ, ਉਸ ਦੇ ਆਧਾਰ ਤੇ ਕੰਮ ਕਰਨਾ ਪੈਣਾ ਹੈ। ਤੇ ਮਹਾਰਾਜ ਕਹਿੰਦੇ ਔਗਣ ਜਿਹੜੇ ਹੈ ਉਹਨਾਂ ਨੂੰ ਛੱਡਣਾ ਹੈ ਤੇ ਗੁਣਾਂ ਨੂੰ ਧਾਰਨ ਕਰਨਾ ਬੜਾ, ਉਹ ਸਾਨੂੰ ਬਾਰ-ਬਾਰ ਚੇਤੇ ਕਰਾ ਰਹੇ ਹੈ। ਤੇ ਇੱਕ ਵਾਰ ਜਿਹੜੀ ਇਸੇ ਗੱਲ ਨੂੰ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਕਰੀਏ ਵੀ ਇੱਕ ਪਿੰਡ ਦੇ ਵਿੱਚ ਰਹਿੰਦੇ ਸੀ ਸੱਜਣ, ਉਹਨਾਂ ਨੂੰ ਬੜਾ ਆਪਸ ਦੇ ਵਿੱਚ ਉਹਨਾਂ ਦਾ ਇੱਕ ਦੂਜੇ ਨਾਲ ਤਾਂ ਬੜਾ ਪਿਆਰ ਸੀ, ਪਰ ਜਦੋਂ ਜਾਂਦੇ ਸੀ ਤੇ ਉਹਨਾਂ ਨੂੰ ਦਰਿਆ ਪਾਰ ਕਰਕੇ ਬਾਹਰ ਜਾਣਾ ਪੈਂਦਾ ਸੀ। ਤੇ ਉਹ ਚਲੇ ਗਏ ਮਤਲਬ ਮਾਰਕੀਟ ਦੇ ਵਿੱਚ, ਤੇ ਉਹਨਾਂ ਨੂੰ ਨਸ਼ਾ ਕਰਨ ਦੀ ਆਸ ਸੀ, ਉਹ ਨਸ਼ਾ ਕਰ ਲਿਆ ਕਿਤੇ ਉਹਨਾਂ ਨੇ ਜ਼ਿਆਦੇ, ਤੇ ਜਦੋਂ ਆਏ ਤੇ ਉਸ ਵੇਲੇ ਦਰਿਆ ਪਾਰ ਕਰਨ ਵਾਸਤੇ ਬੇੜੀ ਉੱਥੇ ਉਹਨਾਂ ਨੇ ਦੇਖਿਆ ਕਿੱਥੇ, ਤੇ ਕਹਿੰਦੇ ਬੇੜੀ ਬੇੜੀ ਤਾਂ ਖੜੀ ਹੈ। ਉਹ ਬੇੜੀ ਦੇ ਵਿੱਚ ਬੈਠ ਗਏ ਤੇ ਫਿਰ ਬੈਠ ਕੇ ਚਾਰ ਜਣੇ ਸੀ, ਚੱਪੂ ਚੱਕੇ ਚਾਰੇ ਦੇ ਚੱਪੂ ਮਾਰਨ ਲੱਗ ਗਏ ਤੇ ਉਹਨਾਂ ਨੂੰ ਨਸ਼ੇ ਦਾ ਅਸਰ ਹੋਇਆ ਹੋਇਆ ਸੀ ਤੇ ਹੋਰ ਜ਼ਿਆਦਾ ਹੋ ਗਿਆ। ਉਹਨਾਂ ਨੂੰ ਫਿਰ ਨੀਂਦ ਜੀ ਟੇਰ ਜੀ ਲੱਗੀ ਉਹਨਾਂ ਦੀ, ਤੇ ਲੱਗੇ ਰਹੇ ਲੱਗੇ ਰਹੇ ਲੱਗੇ ਰਹੇ। ਤੇ ਜਦੋਂ ਮਤਲਬ ਇੱਕ ਬੰਦੇ ਦੀ ਅੱਖ ਜੀ ਖੁੱਲੀ ਤੇ ਉਹਨੇ ਦੇਖਿਆ, ਉਹਨੂੰ ਨਹੀਂ ਪਤਾ ਲੱਗਿਆ ਵੀ ਆਪਾਂ ਕਿੱਥੇ ਪਹੁੰਚ ਗਏ। ਕਹਿੰਦਾ ਆਪਾਂ ਨੂੰ ਤਾਂ ਉੱਥੇ, ਉਹਨੇ ਦੂਜੇ ਨੂੰ ਜਗਾਇਆ, ਉਹਨੇ ਵੀ ਅੱਖਾਂ ਤੇ ਛਿੱਟੇ ਜਿਹੇ ਮਾਰ ਕੇ ਜਦ ਦੇਖਿਆ, ਕਹਿੰਦਾ ਆਪਾਂ ਤਾਂ ਲੱਗਦਾ ਉੱਥੇ ਹੀ ਖੜੇ ਆ। ਤੇ ਸਾਰੇ ਏਦਾਂ ਜਦੋਂ ਬੋਲਿਆ ਉਹ ਜਾਗੇ ਤੇ ਉਹਨਾਂ ਨੇ ਦੇਖਿਆ, ਕਹਿੰਦਾ ਯਾਰ ਮੈਨੂੰ ਤੇ ਪਸੀਨਾ ਵੀ ਬੜਾ ਆ ਗਿਆ, ਮੇਰੀਆਂ ਬਾਹਾਂ ਵੀ ਦੁਖਣ ਲੱਗ ਗਈਆਂ, ਵੀ ਆਪਾਂ ਖੜੇ ਉੱਥੇ ਹੀ ਆ ਜਿੱਥੇ ਕਹਿੰਦਾ ਵੀ ਆਪਾਂ ਪਹਿਲਾਂ ਖੜੇ ਸੀ। ਕਹਿੰਦਾ ਕਾਰਨ ਕੀ? ਇੱਕ ਨੇ ਦੇਖਿਆ, ਕਹਿੰਦਾ ਪਿੱਛੇ ਜਿਹੜੀ ਬੇੜੀ ਹੈ ਇਹ ਤਾਂ ਬੰਨੀ ਹੋਈ ਹੈ ਸੰਗਲਾਂ ਦੇ ਨਾਲ, ਇਹ ਤਾਂ ਜੰਜੀਰਾਂ ਦੇ ਨਾਲ ਬੰਨੀ, ਆਪਾਂ ਨੇ ਖੋਲੀ ਨਹੀਂ, ਜ਼ੋਰ ਲਾਇਆ ਹੋਇਆ ਏਦਾਂ ਹੀ। ਤੇ ਗੁਰੂ ਸਾਹਿਬ ਨੇ ਕਹਿੰਦੇ ਤੇਰੇ ਗਲ ਦੀਆਂ ਜੰਜੀਰਾਂ ਕੀ ਹੈ? ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕਟੀਆਂ ਸੇ ਭਾਈ ਸੇ ਵੀਰ। ਸੋ ਇਸ ਕਰਕੇ ਸਾਨੂੰ ਧਿਆਨ ਰੱਖਣਾ ਪਊਗਾ ਵੀ ਇਹ ਪ੍ਰੇਮ ਦੀ ਦੁਨੀਆ 'ਚ ਜਾਣਾ ਪਊਗਾ ਤੇ ਅਸੀਂ ਰੇਮਨ ਰਾਮ ਸਿਉ ਕਰ ਪ੍ਰੀਤ, ਪ੍ਰੀਤ ਉਹਦੇ ਨਾਲ ਕਰਨੀ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਆਪਣੇ ਪਰਿਵਾਰਾਂ ਪ੍ਰਤੀ ਫਰਜ਼ ਨਿਭਾਉਣੇ ਆ, ਪਰ ਸਿਧਾਂਤ ਨੂੰ ਮਤਲਬ ਕਦੇ ਵੀ ਪ੍ਰਿੰਸੀਪਲ ਨੂੰ ਪੈਸੇ ਤੋਂ, ਜੇ ਅਸੀਂ ਪ੍ਰਿੰਸੀਪਲ ਨੂੰ ਕੁਰਬਾਨ ਕਰਦਾ ਪੈਸੇ ਤੋਂ, ਪੈਸਾ ਪਦਾਰਥ ਪਦਵੀਆਂ ਤਾਂ ਮਿਲ ਜਾਣਗੀਆਂ, ਪਰ ਜੇ ਕਹੀਏ ਸੁੱਖ ਮਿਲ ਜੂਗਾ, ਸ਼ਾਂਤੀ ਮਿਲ ਜੂਗੀ, ਇਹ ਤਾਂ ਨਾ ਤਾਂ ਪਦਾਰਥਾਂ ਚੋਂ ਮਿਲਣੀ ਹੈ, ਨਾ ਦਰਖਤਾਂ ਨੂੰ ਲੱਗਦੀ ਹੈ।